ਚਲੋ ਵੀ ਮਿੱਤਰੋ, ਚੱਲੀਏ। ਲਓ ਵੀ ਪਹੁੰਚ ਗਏ ਸਲੋ।
ਠੀਕ ਆ, ਓਕੇ।
ਚੱਕਤਾ ਕੰਮ।
ਬੰਟੀ ਭਾਈ, ਵਿੰਡੋਆਂ ਕਿਹੜੀਆਂ ਕਿਹੜੀਆਂ ਵਿੰਡੋਆਂ?
ਰ- ਸੋਨੂ ਸੇਠ।
ਕਿੱਦਾਂ ਜੀ?
ਕਿਵੇਂ ਆ?
ਵਧੀਆ, ਤੁਸੀਂ ਸੁਣਾਓ?
ਚੱਲ ਚੱਲ, ਐਨ ਵਧੀਆ।
ਹੋ ਠੀਕ ਹੋ?
ਲੈ ਵੀ ਜਿਹੜੀ ਲਾ ਉਰ- ਉਰੇ ਨੂੰ ਕਰਕੇ ਲਾ ਦੇ ਟੇਢੀ ਜੀ।
ਕਦੀ ਕਦੇ ਦੇਖਿਆ ਉਹ ਕ੍ਰਿਕਟ ਖੇਡਦੇ ਰਹੇ ਆਪਾਂ ਹਨਾ, ਖੇਡਦਾ ਰਿਹਾ ਨਾ। ਹੁਣ ਚੇਤਾ ਆਇਆ ਮੈਨੂੰ।
ਪਲੇਅਰ ਟੱਕਰ ਕੇ ਕੁੜੀ ਚੋਦ ਦੇ।
ਲਾਗੇ ਜਾ ਕੇ ਚੇਤਾ ਆ ਗਿਆ।
ਹੈਂ, ਪਲੇਅਰ ਇਕੱਠੇ ਹੋ ਗਏ ਹੈਂ?
ਆ ਪਲੇਅਰ ਇਕੱਠੇ ਹੋ ਗਏ।
ਉਦੋਂ ਇਹਦਾ ਫੋਟੋ ਇਕੱਠਾ ਹੋ ਗਿਆ ਸੀ।
ਮੈਂ ਅੱਗੇ ਮੈਂ ਆਖਿਆ ਵੀ ਇਹਨੂੰ ਵੀਰ ਨੂੰ ਵੇਖਿਆ ਕਿਤੇ ਤੇ ਉਹ ਮੈਨੂੰ ਹੁਣ ਚੇਤਾ ਆਇਆ, ਮੈਂ ਉਹ ਇਹਦੇ
ਬਸ ਜਿਹੜਾ ਪੈੜਾਂ ਇਹਦੇ ਵਿੱਚ ਫਿਰਦਾ ਹੁੰਦਾ।
ਉਹ ਇਹ ਆਪਾਂ ਹੀ ਹਾਂ ਸੁਣੀ ਨੇ।
ਉਹ ਕੁੜੀਆ ਕ੍ਰਿਕਟ ਖੇਡਦਾ ਰਿਹਾ ਯਾਰ ਉੱਥੇ। ਮੈਂ ਕਿਹਾ ਵੀ ਬੰਦਾ ਯਾਰ ਚੰਗਾ ਵੇਖਿਆ ਕਿ ਚਾਰ ਪੰਜ ਦਿਨ ਬੈਟ ਵਾਲਾ ਚੱਲਦਾ ਰਿਹਾ ਹਨਾ ਪਾਰਕ
ਦਿਲਪ੍ਰੀਤ, ਹਾਈ ਵਿੱਚ ਲਿਆ ਕੇ ਦੇ ਇਹਨੂੰ ਆੜੀ ਨੂੰ।
ਭਾਈ। ਇਹ ਯਾਰ ਪਈ ਨੀ ਮੇਰੇ ਕੋਲ ਸਗੋਂ।
ਉਹ ਉਹਦੇ ਸਾਹਮਣੇ, ਉਹ ਉਹਦੇ ਸ਼ਾਪ ਤੋਂ ਲੈ ਲਓ। ਹੈਗੀ, ਬਸ ਸਰ ਗਿਆ।
ਹੋਰ ਲੈ ਲਾ ਚਾਦਰਾਂ ਇੱਕ।
ਚੱਲਦੀ ਆ ਇਹ।
Ricky, we have Vishal Pal, we have uh, I can't really put my finger to the best ones right now.
ਪਰੇ ਨਹੀਂ ਮਾੜਾ ਜਿਹਾ।
I really can't, not with this one. Prithvi Shaw Shirt Lekin my heart's set on Gujarat Titans.
ਲਓ ਵੀ ਦਿਲਪ੍ਰੀਤ ਹੁਣੇ ਚੱਲੇ।
आप बताइए मुझे, who is going to win out of the two? Gujarat या Delhi Capitals? You have my WhatsApp number, and just to remind you as well, I P L is brought to you by Coca Noodles on Lyca Gold.
I P L Score Update brought to you by Coca Noodles. Crack open a pack of Coca Noodles, ready in three minutes.
ਬੱਦਲ ਅੱਜ ਵੀ ਕਰਨਗੇ ਕੁਛ।
Available in twelve flavors. Try Coca Noodles.
ਹੁਣੇ ਲੱਗ ਗਿਆ, ਹਾਲ ਤੱਕ ਪਹਿਲਾ ਦਿਨ।
ਮੈਂ ਕਿਹਾ ਨੋ ਟਾਈਮ, ਸਾਡੇ ਚ ਕੋਈ ਟਾਈਮ ਨਹੀਂ। ਅਸੀਂ ਚਾਰ ਵਜੇ ਵੀ ਆ ਜਾਈਦਾ, ਅਸੀਂ ਨੌਂ ਵਜੇ ਵੀ ਆ ਜਾਈਦਾ।
ਇਹਦੀ ਨਾ ਮੈਨੂੰ ਫੋਟੋ ਭੇਜ ਦੀ ਖਿੱਚ ਕੇ, ਅਹ ਜਦੋਂ ਫਿਨਿਸ਼ ਹੋ ਗਿਆ ਨਾ ਸਾਰਾ ਅੰਦਰੋਂ ਬਾਹਰੋਂ, ਮੈਨੂੰ ਇਹਦੀ ਫੋਟੋ ਖਿੱਚ ਕੇ ਭੇਜੀ ਜਾਂ ਵੀਡੀਓ ਬਣਾ ਲਈ।
ਜਾਂ ਵੀਡੀਓ ਬਣਾ ਕੇ ਭੇਜ ਦੀ, ਠੀਕ ਆ? ਮੈਂ ਉਹਨੂੰ ਸੈਂਡ ਕਰਨੀ ਹੈ ਤੇ ਉਹ ਤੋਂ ਪੈਸੇ ਪਾਉਣੇ ਆ ਅਕਾਊਂਟ 'ਚ। ਨਹੀਂ ਨਹੀਂ, ਅਮਨ ਦੀ ਨਹੀਂ, ਇਹ ਗੋਰਾ ਇੱਕ ਉਹ ਕਰਾਉਂਦਾ ਹੁੰਦਾ ਆਪਾਂ ਤੋਂ ਜੋਪਾ। ਸਫਾਈ ਮਾਰ ਕੇ ਆਇਓ ਐਨ ਪੂਰੀ।
ਹੋਰ ਕੱਢ ਲਿਆ ਉਹਦਾ।
ਹੈਗਾ ਉਹ ਚ ਉੱਪਰ।
ਪਤਾ ਨਹੀਂ ਕੌਣ ਨੇ ਲੋਕ ਉਹ ਜਿਹੜੇ ਸਾਨੂੰ ਰੇਸਾਂ 'ਚ ਭਜਾਈ ਜਾਂਦੇ। ਅਸੀਂ ਇਹਨਾਂ ਰੇਸਾਂ ਦੇ ਘੋੜੇ ਹੈ ਹੀ ਨਹੀਂ। ਇਹ ਕੱਚਿਆਂ ਰਸਤਿਆਂ 'ਚ ਭੱਜਣ ਵਾਲੇ ਘੋੜੇ ਨਹੀਂ। ਇਹਨਾਂ ਘੋੜਿਆਂ ਨੇ ਦੁਨੀਆ ਜਿੱਤਣੀ ਹੈ। ਕੱਪ ਨਹੀਂ ਸਿੱਟਿਆ, ਵਾਅਦਾ ਕਰਦਾ ਜੱਟ ਦੀ ਜਵਾਨਾ ਜੇ ਨਾ ਹੋਇਆ, ਜਿੱਥੇ ਮਰਜ਼ੀ ਖੜਾ ਕੇ ਕਹੇ ਸਿੱਧੂ ਝੂਠ ਬੋਲ ਕੇ ਗਿਆ ਸੀ, ਹੋਇਆ ਨਹੀਂ। ਕਰਕੇ ਦਿਖਾਊਂਗਾ ਬਾਬੇ ਦੀ ਕਿਰਪਾ ਨਾਲ।
ਫਿਰਤੀ ਤੋਂ ਸਾਧ ਜਾਨ ਸਾਨ ਵਰਗੀ, ਇੰਡਸਟਰੀ ਚ ਠੁੱਕ ਸਲਮਾਨ ਵਰਗੀ।